ਇਹ ਪਿੰਡ ਹੈ ਦੋਸਤੋ ਸੂਰਮਿਆਂ ਦਾ। ਇਸ ਪਿੰਡ ਵਿੱਚ ਦੋ ਬਹੁਤ ਤਕੜੇ ਸੂਰਮੇ ਹੋਏ ਨੇ, ਇੱਕ ਕਿਸ਼ਨਾ ਮੌੜ ਤੇ ਦੂਜਾ jeona maurh। ਆਹ ਜਿਹੜਾ ਤੁਸੀਂ ਬੁੱਤ ਲੱਗਿਆ ਵੇਖ ਰਹੇ ਹੋ, ਇਹ ਹੈ ਜੀ ਜੱਟ ਜਿਉਣੇ ਮੌੜ ਦਾ। ਦੋਸਤੋ, ਅੱਜ ਉਹਨਾਂ ਦੇ ਪਿੰਡ ਪਹੁੰਚਿਆ ਮੌੜਾਂ ਵਿਖੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਜੱਟ jeona maurh ਇੱਕ ਬਹੁਤ ਵੱਡਾ ਮਾਲਵੇ ਦਾ ਜਿਹੜਾ ਨਾਇਕ ਹੋਇਆਗਾ। ਅੰਗਰੇਜ਼ਾਂ ਤੋਂ ਬਹੁਤ ਸਾਰਾ ਧਨ ਲੁੱਟ ਕੇ ਉਹ ਗਰੀਬਾਂ ਵਿੱਚ ਵੰਡਦਾ ਸੀਗਾ। ਦੋਸਤੋ, ਗੱਲ ਕਰੀਏ ਜਿਉਣੇ ਮੌੜ ਦੀ ਸ਼ੁਰੂਆਤ ਕਿਵੇਂ ਹੁੰਦੀ ਆ। ਜਦੋਂ ਡੋਗਰ ਗਦਾਰੀ ਕਰਦਾ ਹੈਗਾ, ਉਸਦੇ ਵੱਡੇ ਭਾਈ ਕਿਸ਼ਨੇ ਨਾਲ ਕਾਲੇ ਪਾਣੀ ਜਿਹੜਾ ਪਹੁੰਚਾ ਦਿੰਦਾ ਹੈਗਾ, ਤਾਂ ਉਸ ਤੋਂ ਬਾਅਦ ਦੋਸਤੋ ਕਿਸ਼ਨਾ ਜਿਹੜਾ ਚਿੱਠੀ ਲਿਖਦਾ ਜੱਟ ਜਿਉਣੇ ਮੌੜ ਨੂੰ। ਇਸ ਪਿੰਡ ਦੇ ਵਿੱਚ ਜਿਹੜੀ ਉਹ ਚਿੱਠੀ ਆਉਂਦੀ ਹੈ, ਜਦੋਂ jeona maurh ਉਹ ਚਿੱਠੀ ਪੜ੍ਹਦਾ ਹੈਗਾ ਤਾਂ ਉਸ ਤੋਂ ਬਾਅਦ ਜਿਹੜਾ ਉਹਦਾ ਖੂਨ ਖੌਲ ਜਾਂਦਾ ਵੀ ਮੇਰੇ ਭਰਾ ਨਾਲ ਜਿਹੜੀ ਇੰਨੀ ਮਾੜੀ ਕਰਤੀ। ਫਿਰ ਦੋਸਤੋ jeona maurh ਜਿਹੜਾ ਡੋਗਰ ਤੋਂ ਬਦਲਾ ਲੈਂਦਾ ਹੈਗਾ। ਤਾਂ ਦੋਸਤੋ ਗੱਲ ਕਰੀਏ ਜਿਉਣੇ ਮੌੜ ਦੇ ਪਿੰਡ ਦੀ, ਇੱਕ ਬਹੁਤ ਸੋਹਣੀ ਯਾਦਗਾਰ ਬਣੀ ਹੋਈ ਆ। ਜਿਵੇਂ ਕਿ ਬਾਈ ਸਿੱਧੂ ਮੂਸੇਵਾਲੇ ਨੇ ਗਾਇਆ ਹੈ ਨਾ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਤਾਂ ਦੋਸਤੋ ਉਸੇ ਜਿਉਣੇ ਮੌੜ ਦੀ ਬਾਈ ਸਿੱਧੂ ਮੂਸੇਵਾਲੇ ਨੇ ਗੱਲ ਕੀਤੀ ਸੀ। ਤੇ ਬਹੁਤ ਟਾਈਮ ਪਹਿਲਾਂ ਉੱਨੀ ਸੌ ਨੱਬੇ ਇਕਾਨਵੇਂ ਵਿੱਚ ਇੱਕ guggugill ਜੀ ਦੀ ਫਿਲਮ ਵੀ ਆਈ ਸੀ ਜੱਟ ਜਿਉਣੇ ਮੌੜ ਤੇ, ਤੁਸੀਂ ਵੇਖੀ ਹੋਊਗੀ ਨਾ। ਤਾਂ ਇਹ ਪਿੰਡ ਵਿੱਚ ਬਹੁਤ ਸੋਹਣੀ ਯਾਦਗਾਰ ਬਣੀ ਹੋਈ ਆਗੀ। ਤੇ ਦੋਸਤੋ ਜਿਵੇਂ ਕਿ ਤੁਸੀਂ ਜਾਣਦੇ ਹੋ, jeona maurh Naina Devi ਦਾ ਇੱਕ ਪੱਕਾ ਭਗਤ ਹੁੰਦਾ ਹੈਗਾ। ਡੋਗਰ ਨੂੰ ਮਾਰਨ ਤੋਂ ਬਾਅਦ ਜਿਹੜਾ ਨੈਣਾ ਦੇਵੀ ਛਾਤਰ ਚੜਾਉਣ ਜਾਂਦਾ ਤੇ ਉੱਥੋਂ ਪਹਾੜੀ ਤੋਂ ਛਾਲ ਮਾਰ ਜਾਂਦਾ। ਬੜੇ ਲੋਕਾਂ ਦਾ ਇਹ ਵੀ ਕਹਿਣਾ ਹੈ ਨਾ ਵੀ ਉਦੋਂ ਜਿਹੜਾ jeona maurh ਖਤਮ ਹੋ ਗਿਆ ਸੀ, ਤੇ ਪਰ ਜਿਹੜੀ ਅਸਲ ਸੱਚਾਈ ਸਾਹਮਣੇ ਆਉਂਦੀ ਆ, ਕਹਿੰਦੇ ਜਿਉਣੇ ਮੌੜ ਨੂੰ ਹਿਸਾਰ ਜੇਲ੍ਹ ਦੇ ਵਿੱਚ ਕੀਕਰ ਦੇ ਰੁੱਖ ਨਾਲ ਜਿਹੜੀ ਫਾਂਸੀ ਦਿੱਤੀ ਗਈ ਸੀ। ਤਾਂ ਦੋਸਤੋ ਇਸ ਜਗ੍ਹਾ ਤੇ ਬਹੁਤ ਸੋਹਣਾ ਆਪਾਂ ਕਹਿ ਦਈਏ ਜਿਉਣੇ ਮੌੜ ਦੇ ਪਿੰਡ ਜਿਹੜਾ ਇੱਕ ਬਹੁਤ ਵਧੀਆ ਬੁੱਤ ਬਣਾਇਆ ਹੋਇਆ ਜੱਟ ਜਿਉਣੇ ਮੌੜ ਦਾ। ਹੱਥ ਦੇ ਵਿੱਚ ਰਾਫਲ ਹੈ ਤੇ ਲੱਕ ਤੇ ਜਿਹੜਾ ਪਟਾ ਹੈਗਾ ਰੌਂਦਾਂ ਵਾਲਾ, ਤੇ ਘੋੜੀ ਦੇ ਉੱਪਰ ਜੱਟ ਜਿਉਣੇ ਮੌੜ ਨੂੰ ਬਿਠਾਇਆ ਹੈਗਾ। ਤਾਂ ਦੋਸਤੋ ਇਹ ਗੁਰੂ ਘਰ ਜਿਹੜਾ ਪਿੰਡ ਦੇ ਵਿੱਚ ਬਣਿਆ ਹੋਇਆ, ਬਾਹਰ ਬਾਈ ਬਾਹਰ ਕਹਿ ਦਈਏ ਨਾ ਆਪਾਂ, ਤਾਂ ਉੱਥੇ ਜਿਹੜਾ ਇਹ ਜੱਟ ਜਿਉਣੇ ਮੌੜ ਦਾ ਬੁੱਤ ਲੱਗਿਆ ਹੋਇਆ। ਜੇ ਗੱਲ ਕਰੀਏ ਵੀ ਇਹ ਕਦੋਂ ਦੀਆਂ ਗੱਲਾਂ ਨੇ, ਬਹੁਤੇ ਸਾਰੇ ਲੋਕਾਂ ਨੂੰ ਪਤਾ ਨਹੀਂ। ਤਾਂ ਦੋਸਤੋ ਤਕਰੀਬਨ ਉੱਨੀ ਸੌ ਇੱਕ ਦੋ ਦੀਆਂ ਗੱਲਾਂ ਜਿਹੜੀਆਂ ਇਹ ਹੈਗੀਆਂ ਨੇ, ਜਦੋਂ ਜੱਟ ਜਿਉਣੇ ਮੌੜ ਨੂੰ ਜਿਹੜੀ ਫਾਂਸੀ ਦਿੱਤੀ ਗਈ ਸੀ, ਡੋਗਰ ਤੋਂ ਬਦਲਾ ਲਿਆ ਸੀ ਜੱਟ ਜਿਉਣੇ ਮੌੜ ਨੇ। ਡੋਗਰ ਦੀ ਗੱਲ ਕਰੀਏ, ਬਹੁਤ ਸਾਰੇ ਲੋਕ ਕਹਿੰਦੇ ਆ ਡਸਕੇ ਦਾ ਸੀ ਡੋਗਰ, ਬਹੁਤ ਸਾਰੇ ਲੋਕ ਕਹਿੰਦੇ ਹਰਿਆਊ ਦਾ ਸੀਗਾ। ਪਰ ਹਰਿਆਊ ਦੇ ਵਿੱਚ ਜਿਹੜੀ ਡੋਗਰ ਦੀ ਉਹ ਕਬਰ ਬਣੀ ਹੋਈ ਆ, ਤੁਸੀਂ ਜਾ ਕੇ ਵੇਖ ਸਕਦੇ ਹੋ। ਇੱਕ ਖੂਹ ਦੇ ਉੱਤੇ ਕਹਿੰਦੇ ਡੋਗਰ ਨੂੰ ਜਿਹੜਾ ਜੱਟ ਜਿਉਣੇ ਮੌੜ ਨੇ ਮਾਰਿਆ ਸੀਗਾ। ਤਾਂ ਉਸ ਤੋਂ ਬਾਅਦ ਛਾਤਰ ਚੜਾਉਣ ਜਾਂਦਾ jeona maurh Naina Devi ਆਪਣੇ ਕੋਲ ਸਾਥੀ ਬੰਦਿਆਂ ਨੂੰ ਲੈ ਕੇ ਤੇ ਸਾਧ ਬਣ ਕੇ ਜਾਂਦਾ ਹੈ ਨਾ। ਜਦੋਂ ਮਤਲਬ ਪੂਰਾ ਆਪਾਂ ਕਹਿੰਦੇ ਵੀ ਛਾਤਰ ਚੜਾ ਦਿੰਦਾ ਤਾਂ ਕਹਿੰਦੇ ਨੈਣਾ ਦੇਵੀ ਤੋਂ ਛਾਲ ਮਾਰ ਦਿੰਦਾ ਹੈਗਾ। ਮੈਂ ਇੱਕ ਵੀਡੀਓ ਦੇ ਵਿੱਚ ਉਹ ਜਗ੍ਹਾ ਵੀ ਵਿਖਾਈ ਸੀ, ਤੁਸੀਂ ਵੇਖੀ ਹੋਵੇ ਜੇ, ਵੀ ਜਿਹੜੀ ਜਗ੍ਹਾ ਤੇ ਆ ਕੇ jeona maurh ਡਿੱਗਿਆ ਸੀ। ਪਰ ਦੋਸਤੋ ਅਸਲ ਸੱਚਾਈ ਲੋਕ ਕਹਿੰਦੇ ਆ, ਪਿੰਡ ਵਾਲਿਆਂ ਤੋਂ ਵੀ ਜਿਹੜਾ ਪਤਾ ਕੀਤਾ ਵੀ ਜਿਉਣੇ ਮੌੜ ਨੂੰ ਜਿਹੜੀ ਫਾਂਸੀ ਹੋਈ ਸੀ ਹਿਸਾਰ ਜੇਲ੍ਹ ਦੇ ਵਿੱਚ, ਜੱਟ ਜਿਉਣੇ ਮੌੜ ਨੂੰ ਫਾਂਸੀ ਹੋਈ। ਤੇ ਬਹੁਤ ਸਾਰੀਆਂ ਲੋਕ ਗਥਾਵਾਂ ਜਿਹੜੀਆਂ ਬਣੀਆਂ ਹੋਈਆਂ ਨੇ ਹਨਾ। ਕੋਈ ਕਹਿੰਦਾ ਨੈਣਾ ਦੇਵੀ ਤੋਂ ਛਾਲ ਮਾਰ ਗਿਆ ਸੀ, ਕੋਈ ਕਹਿੰਦਾ ਪਿੱਛੇ ਮੁੜ ਕੇ ਵੇਖ ਲਿਆ ਸੀ। ਤਾਂ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਿਤੇ ਨਾ ਕਿਤੇ ਝੂਠੀਆਂ ਨੇ। ਗੱਲ ਇਹ ਨਹੀਂ ਵੀ ਹੈ ਨਾ ਜਿਉਣੇ ਮੌੜ ਨੇ ਇਕੱਲਾ ਜਿਹੜਾ ਆਪਦੇ ਭਰਾ ਦੇ ਬਦਲਾ ਲਿਆ ਸੀ ਕਾਲੇ ਪਾਣੀ ਦਾ। ਤਾਂ ਦੋਸਤੋ ਹੋਰ ਵੀ ਗੱਲਾਂ ਨੇ, ਕਹਿੰਦੇ jeona maurh ਸੀ ਜਿਹੜਾ ਅੰਗਰੇਜ਼ਾਂ ਵਿਰੁੱਧ ਜਿਹੜਾ ਜਿਉਣੇ ਮੌੜ ਨੇ ਵਿਦਰੋਹ ਕੀਤਾ ਸੀਗਾ, ਤੇ ਬਹੁਤ ਸਾਰਾ ਅੰਗਰੇਜ਼ ਜਿਹੜੇ ਵੱਡੇ ਅਫਸਰ ਸੀ ਉਹਨਾਂ ਦਾ ਧਨ ਲੁੱਟ ਕੇ ਉਹ ਗਰੀਬਾਂ ਦੇ ਵਿੱਚ ਵੰਡ ਦਿੰਦਾ ਸੀਗਾ।
ਤਾਂ ਦੋਸਤੋ, ਇਹ ਜੱਟ ਜਿਉਣੇ ਮੌੜ ਦਾ ਪਿੰਡ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਸਕਦੇ ਹੋ, ਤਾਂ ਆ ਕੇ ਵੀ ਤੁਸੀਂ ਪਿੰਡ ਵੇਖ ਸਕਦੇ ਹੋ ਨਾ, ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਪਿੰਡ ਪੈਂਦਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।